ਆਪਾਂ ਸੱਦਾ ਪੱਤਰ ਦੇਣ ਏਕਤਾ ਪ੍ਰੋਸੈਸ ਨੂੰ ਹੋਰ ਅੱਗੇ ਤੋਰਨ ਵਾਸਤੇ, ਉਹ ਚੱਲ ਰਹੇ ਮੋਰਚੇ ਦੇ ਵਿੱਚ, ਦੋਨੇ ਮੋਰਚਿਆਂ 'ਚ ਉਹਨਾਂ ਨਾਲ ਏਕਤਾ ਦੇ ਪ੍ਰੋਸੈਸ ਨੂੰ ਹੋਰ ਅੱਗੇ ਚਲਾਉਣ ਵਾਸਤੇ ਆਪਾਂ ਚਿੱਠੀ ਪੱਤਰ ਦੇਣ ਚੱਲੇ ਆ। ਡੱਲੇਵਾਲ ਸਾਹਿਬ ਦਾ ਪਤਾ ਲੈਣ ਵੀ ਚੱਲੇ ਆ। ਇਸ ਦੌਰਾਨ ਜਦੋਂ ਅਸੀਂ ਮੋਰਚੇ 'ਚ ਦਾਖਲ ਹੋਣਾ, ਸਾਡਾ ਕੋਈ ਵੀ ਸਾਥੀ ਉਧਰੋਂ ਜੇ ਕੋਈ ਕਿਸੇ ਕਿਸਮ ਦਾ ਕੋਈ ਆਮ ਬੰਦਾ ਜਾਂ ਖਾਸ ਬੰਦਾ ਤੁਹਾਨੂੰ ਜਾਣਨ ਵਾਲਾ, ਤੁਸੀਂ ਆ ਗਏ, ਤੁਹਾਡੀਆਂ ਅੱਖਾਂ ਖੁੱਲ ਗਈਆਂ, ਤੁਸੀਂ ਗੱਦਾਰ ਹੋ, ਤੁਸੀਂ ਮੋਰਚਾ ਵੇਚ ਗਏ, ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਤੁਹਾਨੂੰ ਕਹਿੰਦਾ, ਇੱਥੋਂ ਤੱਕ ਵੀ ਮੈਂ ਤਾਂ ਕਹਿੰਦਾ ਵੀ ਕਿਸੇ ਨੂੰ ਗਾਲ ਵੀ ਕੱਢ ਦਿੰਦਾ ਤਾਂ ਤੁਹਾਨੂੰ ਗਾਲ ਵੀ ਝੱਲਣੀ ਚਾਹੀਦੀ। ਅਸੀਂ ਤੁਹਾਡੇ ਆਗੂ ਆਂ, ਤੁਹਾਡੇ ਮੂਹਰੇ ਆ। ਜੇ ਸਾਡੇ ਤੱਕ ਇਹੋ ਜਿਹੀ ਵੀ ਕੋਈ ਨੌਬਤ ਆਵੇ ਵੀ ਸਾਨੂੰ ਕੋਈ ਧੱਕੇ ਮੁੱਕੀ ਵੀ ਕਰਦੇ, ਅਸੀਂ ਝੱਲਾਂਗੇ ਭਰਾਵੋ। ਸਾਡਾ ਤੁਹਾਡਾ ਰੋਲ ਇਹ ਹੋਣਾ ਚਾਹੀਦਾ, ਕਿਉਂਕਿ ਤੁਸੀਂ ਨੌਜਵਾਨ ਹੋ, ਕਿ ਤੁਹਾਨੂੰ ਜੋ ਮਰਜ਼ੀ ਕਹਿ ਦੇਣ, ਤੁਸੀਂ ਐਂ ਦਿਖਾਉਣਾ ਵੀ ਯਾਰ ਅਸੀਂ ਤਾਂ ਏਕਤਾ ਵਾਸਤੇ ਆਏ ਬਾਈ, ਬਸ। ਕੋਈ ਪ੍ਰੈਸ ਵਾਲਾ ਤੁਹਾਨੂੰ ਪੁੱਛਦਾ ਹੈ, ਤੁਸੀਂ ਕੋਈ ਇਹੋ ਜਿਹਾ ਜਵਾਬ ਨਹੀਂ ਦੇਣਾ ਜਿਹੜਾ ਆਪਣੇ ਸਾਰੇ ਮੋਰਚੇ ਨੂੰ ਖਟਿਆਈ ਚ ਪਾ ਦੇ। ਆਪਾਂ ਜਿਹੜਾ ਲੀਕ ਕੇ ਆਏ ਆ, ਉਹਦੇ ਤੇ ਫੁੱਲ ਚਾੜਨਾ। ਅਸੀਂ ਸਮਝਦੇ ਆ ਵੀ ਸਾਡੇ ਨਾਲੋਂ ਜ਼ਿਆਦਾ ਜ਼ਿੰਮੇਵਾਰੀ ਹੁਣ ਤੁਹਾਡੀ ਬਣ ਗਈ, ਕਿਉਂਕਿ ਅਸੀਂ ਜਿਹੜੇ ਕੇਡਰ ਨੂੰ ਨਾਲ ਲੈ ਕੇ ਆਏ ਆ, ਸਿਆਣਾ ਹਿੱਸਾ ਇਹ ਸਾਡਾ, ਵਲੰਟੀਅਰ ਹਿੱਸਾ ਕੀਤਾ ਹੈ। ਤੇ ਇੱਥੇ ਵੀ ਜੇ ਤੁਹਾਨੂੰ ਆਪਦਾ ਕੋਈ ਬੋਲ ਰਿਹਾ ਜਾ ਰਿਹਾ, ਤੁਸੀਂ ਰੋਕਣਾ ਉਹਨੂੰ ਵੀ ਕਾਕਾ ਇਹ ਨਹੀਂ ਯਾਰ ਕਰੀਦਾ ਹੁੰਦਾ। ਇਹਦੀ ਬੇਨਤੀ ਹੈ ਤੁਹਾਨੂੰ ਸਾਰੇ, ਸਾਡੇ ਸਾਡੀ ਟੀਮ ਨੇ ਵਿਚਾਰੀ ਇਹ ਗੱਲ, ਬਾਕੀ ਸਾਰੇ ਸਿਆਣੇ ਆਗੂ ਨੇ ਬੈਠੇ ਨੇ ਸਾਡੇ। ਅਸੀਂ ਤੁਹਾਤੋਂ ਇਹ ਆਸ ਕਰਾਂਗੇ, ਆਪਾਂ ਦੋਨੇ ਮੋਰਚੇ 'ਚ, ਪਹਿਲਾਂ ਇਹ ਮੋਰਚੇ 'ਚ ਜਾਵਾਂਗੇ, ਇੱਥੋਂ ਚਿੱਠੀ ਪੱਤਰ ਦੇ ਕੇ ਆਪਾਂ ਵਾਪਸ ਦੂਜੇ ਸ਼ੰਭੂ ਮੋਰਚੇ 'ਚ ਚਿੱਠੀ ਪੱਤਰ ਦੇ ਕੇ ਆਵਾਂਗੇ। ਤੇ ਅਸੀਂ ਤੁਹਾਡੇ ਕੋਲੋਂ ਉਹੀ ਆਸ ਕਰਾਂਗੇ ਵੀ ਸਾਡੀ ਆਪਣੇ ਕੀਤੇ ਹੋਏ ਫੈਸਲੇ ਨੂੰ ਤੁਸੀਂ ਪੂਰਨ ਰੂਪ 'ਚ ਲਾਗੂ ਕਰੋ। ਇਕੱਠੇ ਆਪਣੇ ਜਾਣਾ, ਖੇਡਣਾ ਨਹੀਂ ਤੁਸੀਂ। ਮੂਹਰੇ ਆਪਣੀ ਲੀਡਰਸ਼ਿਪ ਹੋਊਗੀ ਸਾਰੀ, ਮਗਰ ਤੁਸੀਂ ਤੁਰਨਾ। ਬਾਕੀ ਜੇ ਕਿਸੇ ਹੋਰ ਸਾਥੀ ਨੇ ਕੋਈ ਗੱਲ ਕਹਿਣੀ ਹੈ ਰਮਿੰਦਰ ਤੁਸੀਂ।
ਸਹਿਣਸ਼ੀਲਤਾ ਦਾ ਇਮਤਿਹਾਨ ਹੈ ਬਸ।
ਮੈਂ ਸਹਿਮਤ ਹਾਂ ਰਾਜੇਵਾਲ ਸਾਹਿਬ ਨਾਲ, ਉਹ ਕਹਿੰਦੇ ਸਾਡੀ ਸਹਿਣਸ਼ੀਲਤਾ ਦਾ ਇਮਤਿਹਾਨ ਹੈ। ਬਾਕੀ ਭਰਾਵੋ, ਮੀਡੀਆ ਜੇ ਕੋਈ ਪੁੱਛੂਗਾ ਤਾਂ ਤੁਹਾਡੇ ਕੋਲ ਇੱਕੋ ਹੀ ਗੱਲ ਆ ਵੀ ਸਾਡੇ ਆਗੂ ਮੋਗਾ ਮਹਾਪੰਚਾਇਤ ਦਾ ਮਤਾ, ਏਕਤਾ ਮਤਾ ਦੇਣ ਆਏ ਨੇ, ਸਾਰੀ ਗੱਲ ਉਹ ਕਹਿਣਗੇ, ਬਾਕੀ ਤੁਸੀਂ ਅਵਾਇਡ ਕਰ।